ਜਦੋਂ ਮੇਰਾ ਵਿਆਹ ਹੋਇਆ 15 ਫਰਵਰੀ ਨੂੰ, ਇਸ ਤੋਂ ਬਾਅਦ ਮੈਂ 2-3 ਮਹੀਨਿਆਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਵੀ ਹੁਣ ਤੁਸੀਂ ਮੇਰੀ ਫਾਈਲ ਦਾ ਪ੍ਰੋਸੈਸ ਸ਼ੁਰੂ ਕਰੋ।
ਹੂੰ।
ਉਹ ਕਹਿਣ ਲੱਗੇ ਵੀ ਤੇਰੇ ਬੈਂਡ ਘੱਟ ਆ, ਵੀ ਤੂੰ ਪਹਿਲਾਂ ਪੜ੍ਹ।
ਹੂੰ।
ਮੈਂ ਕਿਹਾ ਮੈਂ ਉਹਦੀ ਵਾਈਫ ਆ।
ਹੂੰ।
ਕਹਿੰਦੀ ਮੈਂ ਵੀ ਉਹਦੀ ਵਾਈਫ ਆ। ਮੈਂ ਕਿਹਾ ਤੇਰੇ ਕੋਲ ਪ੍ਰੂਫ ਕੀ ਆ?
ਹੂੰ।
ਉਹਨੇ ਮੈਨੂੰ marriage ਸਰਟੀਫਿਕੇਟ ਪਾਇਆ ਸੀਗਾ।
ਦੀ ਬੱਚੀ ਨੂੰ ਮਸਾਂ ਇੱਥੋਂ ਤੱਕ ਕੀਤਾ ਸੀਗਾ। ਇਹ ਤੋਂ ਬਾਅਦ ਚ ਮੇਰੀ ਕੋਈ ਹਿੰਮਤ ਨਹੀਂ ਰਹੀ, ਹਿੰਮਤ ਹਾਰ ਗਈ। ਪਰ ਉਹਨਾਂ ਨੇ ਸਾਡੇ ਨਾਲ ਕੋਈ ਕਸਰ ਨਹੀਂ ਛੱਡੀ ਗੀ, ਕੁੱਟਮਾਰ ਕਰਦੇ ਸੀ ਬੱਚੀ ਨੂੰ, ਹੱਥਾਂ ਤੇ ਨੀਲ ਪਾਏ ਵੇ ਸੀਗੇ। ਸਹੁਰਾ ਬੋਲਦਾ ਸੀ ਤੂੰ ਸਾਬਣ ਨਹੀਂ ਲਾ ਕੇ ਨਹਾ ਕੇ ਨਿਕਲੀ ਬਾਹਰ, ਬਸ ਬੱਚਾ ਨਹੀਂ ਲੈਣਾ ਗਾ। ਇਹ ਸਹੁਰੇ ਦੇ ਕੋਲੋਂ ਨਹੀਂ ਗੱਲਾਂ ਸੁਣਦੀਆਂ ਗਈਆਂ।
ਅੱਛਾ, ਮੈਂ ਕਿਹਾ ਤੁਸੀਂ ਕੌਣ ਹੋ? ਮੈਨੂੰ ਕਹਿੰਦੀ ਤੁਸੀਂ ਕੌਣ? ਮੈਂ ਕਿਹਾ ਮੈਂ ਉਹਦੀ ਵਾਈਫ ਆ।
ਹੂੰ।
ਕਹਿੰਦੀ ਮੈਂ ਵੀ ਉਹਦੀ ਵਾਈਫ ਆ। ਮੈਂ ਕਿਹਾ ਤੇਰੇ ਕੋਲ ਪ੍ਰੂਫ ਕੀ ਆ?
ਹੂੰ।
ਉਹਨੇ ਮੈਨੂੰ marriage ਸਰਟੀਫਿਕੇਟ ਪਾਇਆ ਸੀਗਾ।
ਤਕੜਾ ਬੰਦਾ ਕਦੇ ਵੀ ਮਾੜੇ ਨੂੰ ਉੱਠਣ ਨਹੀਂ ਦਿੰਦਾ। ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਆ, ਨਿੱਕਾ ਜਿਹਾ ਘਰ ਆ, ਇਸ ਦੇ ਵਿੱਚ ਰਹਿੰਦੇ ਨਿੱਕੇ ਜਿਹੇ ਪਰਿਵਾਰ ਨੇ ਆਪਣੀ ਧੀ ਨੂੰ ਵਿਆਹ ਕੇ ਵੱਡੇ ਸੁਪਨੇ ਵੇਖੇ ਸੀਗੇ, ਪਰ ਸਹੁਰੇ ਪਰਿਵਾਰ ਨੇ ਅਜਿਹੇ ਤਰੀਕੇ ਦੇ ਨਾਲ ਠੱਗੀ ਮਾਰੀ ਹੈ ਇਸ ਪਰਿਵਾਰ ਦੇ ਨਾਲ ਕਿ ਇਹ ਪਰਿਵਾਰ ਨੂੰ ਰੋਟੀ ਖਾਣ ਜੋਗੇ ਨਹੀਂ ਛੱਡਿਆ, ਕਿਉਂਕਿ ਨਿੱਕਾ ਜਿਹਾ ਘਰ ਆ ਤੇ ਨਿੱਕਾ ਜਿਹਾ ਇਹ ਪਰਿਵਾਰ ਸੀ ਜਿਹਨੇ ਬਹੁਤ ਵੱਡੇ ਸੁਪਨੇ ਦੇਖੇ ਸੀ। ਆਪਣੀ ਧੀ ਨੂੰ ਤੰਗੀਆਂ ਤੁਰਸ਼ੀਆਂ ਦੇ ਨਾਲ ਪੜ੍ਹਾਇਆ ਤੇ ਪੜ੍ਹਾਉਣ ਤੋਂ ਬਾਅਦ ਵਿਆਹ ਕੀਤਾ ਤੇ ਉਸ ਵਿਆਹ ਤੋਂ ਬਾਅਦ ਸਿੱਟਾ ਕੀ ਨਿਕਲਿਆ, ਉਹ ਅੱਜ ਤੁਹਾਡੇ ਨਾਲ ਮੈਂ ਸਾਂਝਾ ਕਰੂੰਗਾ। ਇਹ ਲੜਕੀ ਖੜੀ ਹੈ ਮੇਰੇ ਨਾਲ ਜਸਪ੍ਰੀਤ ਕੌਰ, ਤੇ ਇਹਨਾਂ ਦੇ ਮਾਤਾ ਜੀ ਖੜੇ ਨੇ ਤੇ ਇਹ ਪਿੰਡ ਦੇ ਉਹ ਲੋਕ ਖੜੇ ਨੇ ਜਿਨ੍ਹਾਂ ਦੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ। ਤੇ ਕੁੜੀ ਦਾ ਫਾਦਰ, ਇਹਦੇ ਪਿਤਾ ਅੱਜ ਵੀ ਕੰਮ ਤੇ ਗਏ ਨੇ ਸ਼ਾਮ ਦੀ ਰੋਜੀ ਰੋਟੀ ਦੇ ਲਈ। ਠੀਕ ਆ, ਕੀ ਨਾਮ ਆ ਪੁੱਤਰ ਤੇਰਾ?
ਮੇਰਾ ਨਾਮ ਜਸਪ੍ਰੀਤ ਕੌਰ ਜੀ।
ਕਦੋਂ marriage ਹੋਈ ਸੀਗੀ ਤੁਹਾਡੀ?
ਮੇਰੀ marriage 15 ਫਰਵਰੀ 2023 ਨੂੰ ਹੋਈ ਸੀ।
ਕਿਹੜੇ ਪਿੰਡ?
ਪਿੰਡ ਛਾਪਾ, ਖੁਰਦ ਛਾਪਾ, ਜ਼ਿਲ੍ਹਾ ਬਰਨਾਲਾ।
ਹੂੰ। ਕੀ ਮਸਲਾ ਕੀ ਹੋਇਆ?
ਮਸਲਾ ਇਹ ਜੀ, ਮੇਰੇ ਆਈਲੈਟਸ ਦੇ ਬੈਂਡ ਆਏ ਹੋਏ ਸੀਗੇ ਅਤੇ ਉਹ ਮੇਰੇ ਸਹੁਰਿਆਂ ਨੇ ਮੇਰੇ ਬੈਂਡਾਂ ਦੇ ਸਿਰ 'ਤੇ ਹੀ ਮੇਰਾ ਰਿਸ਼ਤਾ ਲਿਆ ਸੀ।
ਹੂੰ। ਹੂੰ।
ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਸਾਰਾ ਖਰਚਾ ਕਰਾਂਗੇ ਅਤੇ ਅਸੀਂ ਵੀ ਆਪਦੇ ਮੁੰਡੇ ਨੂੰ ਬਾਹਰ ਭੇਜਣਾ।
ਹੂੰ। ਹੂੰ।
ਜਦੋਂ ਮੇਰਾ ਵਿਆਹ ਹੋਇਆ 15 ਫਰਵਰੀ ਨੂੰ, ਇਸ ਤੋਂ ਬਾਅਦ ਮੈਂ 2-3 ਮਹੀਨਿਆਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਵੀ ਹੁਣ ਤੁਸੀਂ ਮੇਰੀ ਫਾਈਲ ਦਾ ਪ੍ਰੋਸੈਸ ਸ਼ੁਰੂ ਕਰੋ।
ਹੂੰ।
ਉਹ ਕਹਿਣ ਲੱਗੇ ਵੀ ਤੇਰੇ ਬੈਂਡ ਘੱਟ ਆ, ਵੀ ਤੂੰ ਪਹਿਲਾਂ ਪੜ੍ਹ।
ਹੂੰ।
ਮੈਨੂੰ ਉਹਨਾਂ ਨੇ ਚੰਡੀਗੜ੍ਹ ਪੜ੍ਹਨ ਲਾ ਤਾ, ਜਿੱਥੇ ਮੈਂ 3-4 ਮਹੀਨੇ ਪੜ੍ਹੀ।
ਹੂੰ। ਹੂੰ।
ਮੇਰੀ ਤਿਆਰੀ ਵੀ ਵਧੀਆ ਹੋ ਗਈ ਸੀ। ਮੇਰੇ ਟੀਚਰ ਵੀ ਕਹਿਣ ਲੱਗ ਗਏ ਸੀਗੇ ਵੀ ਤੂੰ ਕੁੜੀਏ ਪੇਪਰ ਦੇ ਹੁਣ ਜਾ। ਉਹਨਾਂ ਨੂੰ ਵੀ ਕਹਿੰਦੇ ਹੁੰਦੇ ਸੀ ਵੀ ਇਹ ਕੁੜੀ ਦਾ ਪੇਪਰ ਦਵਾਓ।
ਹੂੰ। ਹੂੰ।
ਪਰ ਜਿਹੜਾ ਮੇਰਾ ਸਹੁਰਾ ਸੀ ਉਹ ਇਸ ਗੱਲ ਨੂੰ ਮਤਲਬ ਸਮਝਦੇ ਹੀ ਨਹੀਂ ਸੀ ਜ਼ਿੰਮੇਵਾਰੀ। ਉਹ ਕਹਿ ਦਿੰਦੇ ਸੀ ਕੋਈ ਨਾ, ਮੈਂ ਆਪਦੀ ਮਰਜ਼ੀ ਨਾਲ ਕਰਵਾਊਂ ਜਦੋਂ ਮੈਨੂੰ ਲੱਗਿਆ ਵੀ ਹਾਂ ਹੁਣ ਇਹ ਜਾ ਸਕਦੀ ਆ।
ਹੂੰ। ਹੂੰ।
ਇਸ ਤੋਂ ਬਾਅਦ ਮੈਨੂੰ 8 ਕੁ ਮਹੀਨਿਆਂ ਬਾਅਦ ਫਿਰ ਪਤਾ ਲੱਗਿਆ, ਜਿਹੜਾ ਮੇਰਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ।
ਵਿਆਹ ਤੋਂ ਪਹਿਲਾਂ ਨਹੀਂ ਪਤਾ ਸੀ?
ਨਹੀਂ ਜੀ, ਬਿਲਕੁਲ ਵੀ ਨਹੀਂ ਪਤਾ ਸੀ ਮੈਨੂੰ ਇਸ ਚੀਜ਼ ਬਾਰੇ।
ਵਿਚੋਲਾ ਕੌਣ ਸੀ?
ਵਿਚੋਲਾ ਉਹਦੇ ਡੈਡੀ ਦੀ ਭੂਆ ਦਾ ਮੁੰਡਾ ਹੀ ਸੀਗਾ।
ਉਹਨਾਂ ਨਾਲ ਜਾਣ ਪਛਾਣ ਕਿਵੇਂ ਸੀ ਉਹਦੇ ਭੂਆ ਦੇ ਮੁੰਡੇ ਨਾਲ?
ਉਹ ਜਾਣ ਪਛਾਣ ਮੇਰੇ ਮੰਮਾ ਮਤਲਬ ਕੰਮ ਕੁਮ ਕਰਦੇ ਸੀ ਕਿਸੇ ਦੇ ਘਰੇ, ਉਹਨਾਂ ਨੂੰ ਗਾਂਹ ਫੋਟੋ ਪਾਈ, ਉਹਨਾਂ ਨੇ ਅੱਗੇ ਉਹਨਾਂ ਨੂੰ ਫੋਟੋ ਪਾਤੀ।
ਸਹੁਰੇ ਪਰਿਵਾਰ ਦੇ ਵਿੱਚੋਂ ਹੀ ਜਿਹੜਾ ਉਹਨਾਂ ਦਾ ਰਿਸ਼ਤੇਦਾਰੀ ਵਿਚੋਲਾ ਸੀਗਾ ਲੜਕੀ ਦੇ। ਮਾਤਾ ਜੀ ਖੜੇ, ਮਾਤਾ ਜੀ ਉਰੇ ਨੂੰ ਹੋ ਜਾਓ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਜੀ।
ਅੱਛਾ, ਤੁਹਾਡੀ ਜਾਣ ਪਛਾਣ ਉਹਨਾਂ ਨੇ ਫੋਟੋ ਜਿਹੜੇ ਵਿਚੋਲਾ ਸੀਗਾ ਉਹਦੇ ਨਾਲ ਕੋਈ ਗੱਲਬਾਤ ਹੋਈ ਫਿਰ ਬਾਅਦ ਦੇ ਵਿੱਚ?
ਹਾਂਜੀ, ਉਹਨਾਂ ਨੇ ਇਹੀ ਗੱਲਬਾਤ ਕਰੀ ਸੀਗੀ ਵੀ ਅਸੀਂ ਬੈਂਡ ਵਾਲੀ ਕੁੜੀ ਚਾਹੀਦੀ ਆ, ਵੀ ਸਾਡੇ ਪਸੰਦ ਆ ਅਤੇ ਵੀ ਅਸੀਂ ਸਾਰਾ ਖਰਚਾ ਆਪ ਹੀ ਕਰਾਂਗੇ ਜੋ ਵੀ ਹੋਇਆ।
ਹੂੰ ਹੂੰ ਹੂੰ
ਅਤੇ ਮੇਰੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਰਿਸ਼ਤਾ ਲਿਆ ਸੀਗਾ,
ਰੋਵੋ ਨਾ ਮਾਤਾ ਜੀ। ਹੂੰ
ਪਰ ਉਹ ਵਾਅਦੇ 'ਤੇ ਨਹੀਂ ਉਤਰੇ। ਮੈਂ ਤਾਂ ਝਾੜੂ ਪੋਚੇ ਲਾ ਲਾ ਕੇ ਆਪਦੀ ਬੱਚੀ ਨੂੰ ਮਸਾਂ ਇੱਥੋਂ ਤੱਕ ਕੀਤਾ ਸੀਗਾ। ਉਹ ਤੋਂ ਬਾਅਦ 'ਚ ਮੇਰੀ ਕੋਈ ਹਿੰਮਤ ਨਹੀਂ ਰਹੀ, ਹਿੰਮਤ ਹਾਰ ਗਈ। ਮੈਂ ਧੰਨਵਾਦ ਕਰਦੀ ਹਾਂ ਆਪਦੇ ਨਗਰ ਖੇੜੇ ਦਾ ਜਿਹੜਾ ਮੈਨੂੰ ਸਹਿਯੋਗ ਦੇ ਰਹੇ ਆ, ਜਥੇਬੰਦੀਆਂ ਦੇ ਰਹੀਆਂ ਗੀਆਂ, ਪਰ ਉਹਨਾਂ ਨੇ ਸਾਡੇ ਨਾਲ ਕੋਈ ਕਸਰ ਨਹੀਂ ਛੱਡੀ ਗੀ। ਕੁੱਟਮਾਰ ਕਰਦੇ ਸੀ ਬੱਚੀ ਨੂੰ, ਹੱਥਾਂ 'ਤੇ ਨੀਲ ਪਾਏ ਵੇ ਸੀਗੇ। ਸਹੁਰਾ ਬੋਲਦਾ ਸੀ, ਤੂੰ ਸਾਬਣ ਨਹੀਂ ਲਾ ਕੇ ਨਹਾ ਕੇ ਨਿਕਲੀ ਬਾਹਰ, ਮੈਂ ਅਸੀਂ ਬੱਚਾ ਨਹੀਂ ਲੈਣਾ ਗਾ। ਇਹ ਸਹੁਰੇ ਦੇ ਕੋਲੋਂ ਨਹੀਂ ਗੱਲਾਂ ਸੁਣਦੀਆਂ ਗੀਆਂ, ਜਿਹੜਾ ਕੁਛ ਉਹ ਬੋਲਦਾ ਹੁੰਦਾ ਸੀਗਾ।
ਹੂੰ ਹੂੰ ਅੱਜ ਆਪਣਾ ਦੁੱਖ ਕੈਮਰੇ ਦੇ ਅੱਗੇ ਆ ਕੇ ਦੱਸਣ ਦੀ ਲੋੜ ਨਹੀਂ ਪੈਣੀ ਸੀਗੀ। ਪੁੱਤਰ, ਤੈਨੂੰ ਵਿਆਹ ਦਾ ਕਦੋਂ ਪਤਾ ਲੱਗਿਆ ਫਿਰ? ਤੁਹਾਡੇ ਹਸਬੈਂਡ ਦਾ ਵੀ ਵਿਆਹ ਹੋਇਆ ਪਹਿਲਾਂ?
ਮੇਰੀ marriage ਤੋਂ 8 ਕੁ ਮਹੀਨਿਆਂ ਬਾਅਦ ਪਤਾ ਲੱਗਿਆ ਸੀ, ਉਹ ਵੀ ਸਨੈਪਚੈਟ 'ਤੇ ਉਹਦੀ ਮਤਲਬ ਜਿਹੜੀ ਵਾਈਫ ਆ, ਫਸਟ ਵਾਈਫ, ਉਹਦਾ ਮੈਸੇਜ ਆਇਆ ਸੀਗਾ।
ਹੂੰ ਹੂੰ
ਮੈਂ ਚਲੋ ਦੇਖ ਲਿਆ ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੌਣ ਹੋ? ਮੈਨੂੰ ਕਹਿੰਦੀ ਤੁਸੀਂ ਕੌਣ? ਮੈਂ ਕਿਹਾ ਮੈਂ ਉਹਦੀ ਵਾਈਫ ਹਾਂ।
ਹੂੰ
ਕਹਿੰਦੀ ਮੈਂ ਵੀ ਉਹਦੀ ਵਾਈਫ ਹਾਂ। ਮੈਂ ਕਿਹਾ ਤੇਰੇ ਕੋਲ ਪ੍ਰੂਫ ਕੀ ਆ?
ਹੂੰ
ਉਹਨੇ ਮੈਨੂੰ marriage ਸਰਟੀਫਿਕੇਟ ਪਾਇਆ ਸੀਗਾ, ਉਹ ਮੈਂ ਫਟਾਫਟ ਯਾਦ ਕਰ ਲਿਆ।
ਹੂੰ
ਮੇਰੇ 'ਚ ਪਰ ਇੰਨੀ ਹਿੰਮਤ ਨਹੀਂ ਸੀਗੀ ਮੈਂ ਕਿਸੇ ਨੂੰ ਫੋਰਵਰਡ ਕਰ ਸਕਾਂ, ਕਿਉਂਕਿ ਮੈਨੂੰ ਆਏ ਸੀਗਾ ਵੀ ਮੈਨੂੰ ਕੁੱਟਣਗੇ।
ਹੂੰ
ਉਹ ਮੈਂ ਯਾਦ ਕੀਤਾ ਫਟਾਫਟ, ਪਰ ਮੈਂ ਫਿਰ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਪੁੱਛਿਆ ਜਸਟ ਉਹੀ, ਅਤੇ ਉਹ ਮੈਨੂੰ ਕਹਿੰਦੇ ਵੀ ਨਹੀਂ, ਇੱਦਾਂ ਦੀ ਕੋਈ ਗੱਲ ਬਾਤ ਨਹੀਂ ਹੈਗੀ, ਵੀ ਇਹ ਕੁੜੀ ਆਪਣਾ ਉਹੀ ਆਪਣੇ ਵਿੱਚ ਆਉਂਦੀ ਹੈ।
ਹੂੰ ਹੂੰ।